ਮੁੰਡੇ ਦੇ ਗਲੇ 'ਤੇ ਫਿਰ ਗਈ ਚਾਈਨਾ ਡੋਰ, ਲੱਗੇ 4 ਟਾਂਕੇ, ਲਹੂ ਲੁਹਾਨ ਹੋਏ ਨੂੰ ਲਿਆਂਦਾ ਹਸਪਤਾਲ। ਤੁਸੀਂ ਵੀ ਦੇਖੋ ਕੀ ਬਣਿਆ ਮਾਹੌਲ।
ਤੇ ਡੋਰ ਲਮਕੀ ਪਈ ਸੀ, ਦੇਖਣ ਦੇ ਵਿੱਚ ਮਿਲੀ ਨਹੀਂ ਭਾਈ, ਸਾਰੇ ਵਿੱਚ ਗਏ ਮੇਰੇ।
ਕਿੰਨੇ ਟਾਂਕੇ ਲੱਗੇ ਹੁਣ ਭਲਾ?
ਇਹ ਇੱਥੇ ਚਾਰ ਪੰਜ ਟਾਂਕੇ ਲੱਗੇ।
ਡੋਰ ਕਿਹੜੀ ਸੀਗੀ ਇਹ?
ਡੋਰ ਭਾਜੀ ਚਾਈਨਾ ਡੋਰ ਹੈਗੀ।
ਤੇ ਕਿੰਨਾ ਕੁ ਨੁਕਸਾਨ, ਕਿੰਨੇ ਟਾਂਕੇ ਲੱਗੇ, ਲੱਗਦਾ ਕੋਈ ਪਤਾ? ਹੁਣ ਗਲੇ 'ਚ ਕੋਈ ਦਿੱਕਤ ਹੈ, ਸਾਹ ਲੈਣ 'ਚ ਦਿੱਕਤ ਨਹੀਂ ਆ ਰਹੀ ਕੋਈ?
ਸਾਹ ਦੀ ਫਿਲਹਾਲ ਤਾਂ ਸਰ ਕੋਈ ਨਹੀਂ ਆ, ਬਾਅਦ ਦਾ ਪਤਾ ਨਹੀਂ।
ਅੱਜ ਸਾਡੇ ਕੋਲ ਘੰਟਾ ਕੁ ਪਹਿਲਾਂ ਇੱਕ ਪੇਸ਼ੈਂਟ ਆਇਆ, ਜਿਹੜਾ ਚਾਈਨਾ ਡੋਰ ਦੇ ਨਾਲ ਉਹਦਾ ਗਲੇ ਤੇ ਕਾਫੀ ਡੀਪ ਕੱਟ ਲੱਗਾ। ਇਹ ਸੋੜਾ ਕੰਡੀ ਦਾ ਰਹਿਣ ਵਾਲਾ ਪੇਸ਼ੈਂਟ ਦਾ ਨਾਂ ਅਜੇ ਕੁਮਾਰ ਹੈ ਤੇ ਇਹਦੇ 'ਚ ਬਲੀਡਿੰਗ ਹੋ ਰਹੀ ਸੀ। ਸੁਚਰਿੰਗ ਕਰਕੇ ਇਹਦਾ ਫਸਟ ਏਡ ਦੇ ਕੇ ਇਹਨੂੰ ਅਸੀਂ ਪੁਲਿਸ ਨੂੰ ਇਨਫੋਰਮ ਕਰ ਦਿੱਤਾ। ਤੇ ਚਾਰ ਪੰਜ ਟਾਂਕੇ ਲੱਗੇ, ਕਿਉਂਕਿ ਨੈਕ ਦੇ ਉੱਤੇ ਵੂੰਡ ਕਾਫੀ ਡੀਪ ਸੀ, ਥੋੜਾ ਜਿਹਾ ਡਿਸਟੈਂਸ ਰਹਿ ਗਿਆ, ਸੇਵ ਹੋ ਗਿਆ ਬੱਚਾ। ਪਰ ਇਹ
ਕੀ ਲੱਗਦਾ ਵੀ ਜੇ ਥੋੜੀ ਜਿਹੀ ਡੋਰ ਹੋਰ ਅੰਦਰ ਜਾਂਦੀ ਤੇ ਹੋ ਸਕਦਾ ਕਿ ਜਾਨੀ ਨੁਕਸਾਨ ਹੋ ਸਕਦਾ ਹੈ?
ਕੈਜੁਅਲਟੀ ਹੋ ਸਕਦੀ ਸੀ। ਇਹ ਬਹੁਤ ਮਾੜੀ ਗੱਲ ਹੈ ਵੇਚਣ ਵਾਲਿਆਂ ਲਈ ਵੀ ਤੇ ਖਰੀਦਣ ਵਾਲਿਆਂ ਲਈ ਵੀ। ਸਾਡੇ ਸਮਾਜ ਵਿੱਚ ਇਹ ਇੱਕ ਲੋਕਾਂ 'ਚ ਸੋਚ ਬਣਾਉਣ ਦੀ ਲੋੜ ਹੈ ਕਿ ਪੇਰੈਂਟਸ ਆਪਣੇ ਬੱਚਿਆਂ ਨੂੰ ਸਮਝਾਉਣ ਕਿ ਉਹ ਇਹੋ ਜਿਹੀ ਡੋਰ ਖਰੀਦਣੀ ਨਾ, ਤਾਂ ਕਿ ਮਾਰਕੀਟ ਵਿੱਚ ਵੇਚਣ ਦਾ ਰੌਲਾ ਹੀ ਖਤਮ ਹੋ ਜਾਏ। ਪਰ ਜਿਹੜੇ ਵੇਚਦੇ ਆ, ਉਹਨਾਂ ਦੇ ਵੀ ਬੱਚੇ ਕਈ ਵਾਰ ਰਸਤੇ 'ਚ ਇਸ ਤਰ੍ਹਾਂ ਫਸ ਸਕਦੇ ਆ। ਅਸੀਂ ਸਾਰਿਆਂ ਨੂੰ ਅਪੀਲ ਕਰਦੇ ਆ ਵੀ ਨਾ ਤਾਂ ਇਹ ਵੇਚਣ ਤੇ ਨਾ ਹੀ ਇਹ ਕੋਈ ਡੋਰ ਖਰੀਦੇ। ਜਿਹੜਾ ਅੱਜ ਕੇਸ ਆਇਆ, ਇਹ ਬੜੇ ਨੌਜਵਾਨ ਲੜਕਾ ਜਿਹੜਾ ਬੜਾ ਸ਼ਾਰਪ ਮੰਨ ਲਓ ਬਚ ਗਿਆ, ਨਹੀਂ ਤਾਂ ਕੁਝ ਵੀ ਹੋ ਸਕਦਾ।
ਇੱਕ ਚਾਈਨਾ ਡੋਰ ਜਿਹੜੀ ਗਲੇ 'ਚ ਫਸੀ ਸੀ, ਉਹਦਾ ਮਾਮਲਾ ਸਾਹਮਣੇ ਆਇਆ, ਕੀ ਕਾਰਨ ਬਣਿਆ, ਪਤਾ ਲੱਗਾ ਕੁਛ?
ਅੱਜ ਚਿੱਟ ਨੰਬਰ 1 ਹਸਪਤਾਲ ਹਾਜੀਪੁਰ ਤੋਂ ਸਾਨੂੰ ਮੌਸੂਲ ਹੋਈ ਹੈ, ਜਿਹਦੇ ਸਬੰਧ ਵਿੱਚ ਆਪਾਂ ਹਸਪਤਾਲ ਪਹੁੰਚੇ ਤੇ ਅਜੇ ਕੁਮਾਰ ਨਾਂ ਦਾ ਲੜਕਾ ਇੱਕ ਸੋੜਾ ਡਡਿਆਲ ਤੋਂ ਆਪਣੇ ਮੋਟਰਸਾਈਕਲ ਤੇ ਜਾ ਰਿਹਾ ਸੀਗਾ। ਰਸਤੇ ਦੇ ਵਿੱਚ ਕਿਤੇ ਦਰਖਤ ਦੇ ਨਾਲ ਕੋਈ ਲਟਕੀ ਹੋਈ ਤਾਰ ਚਾਈਨਾ ਡੋਰ ਜਿਹੜੀ ਉਹਦੇ ਗਲ ਦੇ ਵਿੱਚ ਲੱਗੀ ਹੈ, ਉਸ ਦੇ ਕਾਰਨ ਉਹਦੇ ਚਾਰ ਟੈਂਕੇ ਜਿਹੜੇ ਗਲੇ ਵਿੱਚ ਲੱਗੇ ਆ। ਟੈਂਕੇ ਹੁਣ ਉਹ ਠੀਕ ਠਾਕ ਆ, ਉਹਦੇ ਬਿਆਨ ਲਿਖ ਲਿਆ ਜੀ। ਜਦੋਂ ਕੋਈ ਕਾਰਵਾਈ ਕਿਸੇ ਦਾ ਪਤਾ ਲੱਗੇਗਾ, ਉਹ ਆਪਾਂ ਅਮਲ ਵਿੱਚ ਲਿਆਂਦੀ ਜਾਊਗੀ। ਸਮੇਂ ਸਮੇਂ ਦੇ ਹਿਸਾਬ ਨਾਲ, ਟਾਈਮ ਦੇ ਹਿਸਾਬ ਨਾਲ ਆਪਾਂ ਜਿਹੜੀ ਪੁਲਿਸ ਮੁਸਤੈਦੀ ਨਾਲ ਕਰ ਰਹੀ ਹੈ, ਜਿਹੜੀ ਵੀ ਅੱਗੇ ਵੀ ਆਪਾਂ ਇਸ ਚਾਈਨਾ ਡੋਰ ਦੇ ਸੰਬੰਧ ਵਿੱਚ ਪਰਚੇ ਦੇ ਚੁੱਕੇ ਹਾਂ। ਜਦੋਂ ਸਾਨੂੰ ਹੋਰ ਵੀ ਪਤਾ ਲੱਗੂਗਾ ਤਾਂ ਅਸੀਂ ਉਸ ਦੇ ਬਣਦੀ ਬਰਖਲਾਫ ਜਿਹੜੀ ਕਾਰਵਾਈ ਉਹ ਕਰਾਂਗੇ।